ਉਹ ਬਾਈ ਕਰ ਲਿਆ ਕਰ ਕੋਈ ਕੰਮ, ਨਹੀਂ ਤਾਂ ਯਾਰ ਡੰਗਰ ਸਾਂਭ ਲਾ, ਨਹੀਂ ਖੇਤੀ ਉਹ ਕਰ ਲਾ। ਦੋਹੇ ਪਾਸੇ ਯਾਰ ਮੇਰੇ ਤੇ ਤਾਂ ਨਹੀਂ ਹੋਇਆ ਜਾਂਦਾ।
ਉਹ ਤੂੰ ਦੇਖ, ਜੇ ਤੂੰ ਦੋਹੇ ਪਾਸੇ ਕੰਮ ਕਰਦਾ ਤੇਰਾ ਸਰੀਰ ਬਣਦਾ, ਉਹ ਕਿੰਨਾ ਤਕੜਾ ਹੋ ਗਿਆ ਪਹਿਲਾਂ ਨਾਲੋਂ ਤੂੰ।
ਇਹ ਤਾਂ ਯਾਰ ਤੇਰੇ ਰੋਜ਼ ਦੇ ਹੀ ਬਹਾਨੇ ਨੇ, ਨਹੀਂ ਯਾਰ ਮੈਨੂੰ ਅੱਡ ਕਰ ਦੇ।
ਓਹੋ ਓਏ, ਆਪਣਾ ਬਾਪੂ ਕਹਿ ਕੇ ਗਿਆ ਤੀ, ਕਹਿੰਦਾ ਅੱਡ ਨਾ ਹੋਇਓ, ਇਕੱਠੇ ਰਹੋ।
ਬਾਪੂ ਤਾਂ ਯਾਰ ਕੰਮ ਨੂੰ ਵੀ ਕਹਿ ਕੇ ਗਿਆ ਸੀ।
ਉਹ ਫੇਰ ਕੀ ਹੁੰਦਾ ਹੈ, ਆਪਣਾ ਕੁਛ ਵੰਡਿਆ ਵਾ, ਅੱਜ ਤੂੰ ਕਰ ਦੇ, ਕੱਲ ਨੂੰ ਮੈਂ ਕਰ ਦੂੰ।
ਤੇਰੇ ਤਾਂ ਇਹੀ ਬਹਾਨੇ ਰੋਜ਼ ਦੇ ਹੀ ਨੇ।
ਜਾ ਯਾਰ, ਤੜਕੀ ਮੂਡ ਖਰਾਬ ਕਰ ਦੂਗਾ, ਮਸਾਂ ਤਿਆਰ ਹੋ ਕੇ ਸ਼ਹਿਰ ਜਾਣਾ ਤੀ।
ਵੀਰੇ।
ਉਹ ਕੌਣ ਆ ਤੂੰ?
ਰੋਟੀ ਦੇ ਦੇ ਇੱਕ।
ਓਏ ਮੇਰੇ ਲਈ ਨਹੀਂ ਰੋਟੀ ਰੋਟੀ। ਓ ਬਾਈ ਆਈ ਯਾਰ, ਕੌਣ ਆ ਗਿਆ?
ਉਹ ਕੀ ਹੋ ਗਿਆ?
ਉਹ ਆ ਰੋਟੀ ਮੰਗਦਾ।
ਓਏ ਤਾਂ ਪਾਗਲ ਲੱਗਦਾ ਕੋਈ। ਉਹ ਜਾ ਓਏ, ਉਰੇ ਨਹੀਂ ਰੋਟੀ ਹੈਗੀ।
ਵੀਰੇ, ਇੱਕ ਰੋਟੀ ਦੇ ਦੇ ਕਿ ਬਹੁਤ ਭੁੱਖ ਲੱਗੀ ਹੈ, ਇੱਕ ਦੇ ਦੇ।
ਉਹ ਸਾਡੇ ਲਵੇ ਨਹੀਂ ਆਈਆਂ ਯਾਰ, ਜਾ ਔਰ ਵਗ ਜਾ।
ਵੀਰੇ, ਭੁੱਖ ਲੱਗੀ ਸੀ ਕਿ ਇੱਕ ਰੋਟੀ ਦੇ ਦੇ।
ਉਹ ਸਾਲਿਆ, ਜੇ ਬਾਲੀਓ ਭੁੱਖ ਲੱਗੀ ਆ, ਆ ਡੰਗਰਾਂ ਮੂਰੇ ਮਾਰ ਲੈ, ਗਾਜਰਾਂ ਪਈਆਂ ਨੇ, ਉਹ ਖਾ ਲੈ।
ਇੱਕ ਲੈ ਲੈ ਵੀਰੇ, ਇੱਕ।
ਉਹ ਲੈ ਲੈ ਜਿੰਨੀਆਂ ਮਰਜੀ। ਓਏ ਤਾਂ ਜਮਾਂ ਹੀ ਪਾਗਲ ਆ।
ਉਹ ਹਾਂ ਬਾਈ, ਇਹਨੇ ਤਾਂ ਡੰਗਰਾਂ ਵਾਲੀਆਂ ਗਾਜਰਾਂ ਖਾ ਗਿਆ। ਚੱਲ ਦੇਖੀ ਇਹਨੂੰ, ਆ ਜਾ।
ਵੀਰੇ, ਕੋਲ ਲੈ ਲਾ।
ਉਹ ਸਾਲਿਆ, ਮਹਿੰਗੀਆਂ ਬਹੁਤ ਨੇ, ਤੂੰ ਹੀ ਖਾ ਜਾਏਗਾ ਸਾਰੀਆਂ?
ਵੀਰੇ, ਪੈਸੇ ਲੈ ਲਓ।
ਪੈਸੇ? ਇਹ ਸਾਲਾ ਪੈਸੇ ਕਿੱਥੋਂ ਲਿਆਇਆ?
ਉਹ ਬਾਈ ਸਦਾਈਆਂ ਲਵੇ ਹੁੰਦੇ ਨੇ ਪੈਸੇ।
ਉਹ ਚੱਲ ਲਿਆ, ਪੈਸੇ ਹੀ ਦੇ ਦੇ, ਹੋਰ ਖਾ ਲਈ।
ਆ ਲੈ ਵੀਰੇ ਪੈਸੇ।
ਉਹ ਸਾਲਿਆ, ਉਹ ਪੈਸੇ ਥੋੜੀ ਨੇ, ਇਹ ਜਰਦੇ ਦੀ ਪੁੜੀ ਆ ਓਏ।
ਪੈਸੇ ਨੇ।
ਉਹ ਨਹੀਂ ਹੈਗੇ ਪੈਸੇ, ਉਹ ਮੈਂ ਤੇਰੇ ਡਾਂਗ ਫੇਰ ਦੂੰ, ਵਗ ਜਾ ਉਰੋਂ।
ਮੈਂ ਨਹੀਂ, ਪੈਸੇ ਨੇ, ਪੈਸੇ ਨਹੀਂ ਲੈਂਦੇ, ਮੈਂ ਆਪਦੇ ਰੱਖ।
ਉਹ ਇਹਨੂੰ ਭੇਜ ਦੇ ਓਏ, ਡਾਂਗ ਫੇਰ ਦੂੰ ਮੈਂ ਇਹਦੇ।
ਉਹ ਖੜ ਜਾ ਬਾਈ। ਉਹ ਬਾਈ ਤੂੰ ਆਇਆ ਕਿੱਥੋਂ ਆ?
ਮੈਂ ਲੋਟੀ ਦੇ ਦੇ।
ਹੁਣ ਤਾਂ ਤੈਂ ਗਾਜਰਾਂ ਖਾਧੀਆਂ ਨੇ।
ਉਹ ਤਾਂ ਸਾਜੀ ਦੀ, ਮੈਨੂੰ ਰੋਟੀ ਦੇ ਦੇ।
ਬਾਈ ਕਿਵੇਂ ਕਰੀਏ?
ਉਹ ਸਾਲਾ ਖਾ ਕੇ ਕੱਚੀਆਂ ਗਾਜਰਾਂ ਕਹਿੰਦਾ ਸਬਜ਼ੀ ਤੀ।
ਮੈਂ ਰੋ- ਰੋਟੀ ਲੈ ਕੇ ਦੇ ਇੱਕ।
ਉਹ ਬਾਈ ਕਿਵੇਂ ਕਰੀਏ ਫਿਰ?
ਉਹ ਕਰਨਾ ਕੀ ਆ, ਇੱਕ ਰੋਟੀ ਦੇ ਸਾਲੇ ਦੀ ਦੱਦ ਵੱਢ।
ਚੱਲ ਮੈਂ ਲਿਆਉਣਾ ਫਿਰ ਅੰਦਰੋਂ।
ਸਾਲੇ ਕਹੇ ਕਹੇ ਜੇ ਆ ਜਾਂਦੇ ਨੇ ਉਰੇ ਦੁੱਖ ਦੇਣ ਨੂੰ। ਓਏ ਆ ਜਾ, ਉੱਧਰ ਬਹਿ ਕੇ ਖਾ ਲਈ ਰੋਟੀ।
ਮੈਂ ਉਰੀ ਖਾਊਂਗਾ, ਉਰੀ ਉਰੀ।
ਓਏ ਉੱਥੇ ਸਾਫ਼ ਥਾਂ 'ਚ ਮਰ ਜਾ।
ਔਰ ਆਰੇ ਸਾਫ ਹੈ, ਉਰੇ ਆਰੇ, ਇੱਥੇ ਇੱਥੇ ਤਾਂ ਆ ਕੇ ਖਾਊਂਗਾ ਇੱਥੇ। ਆਰੇ ਉਰੇ ਉਰੇ ਲੈ ਆ ਦੇ ਛੇਤੀ।
ਓਏ ਆਉਂਦਾ ਆਉਂਦਾ, ਦਮ ਰੱਖ ਲੈ।
ਉਹ ਲੈ ਫੜ ਰੋਟੀ।
ਓਏ ਇਹਨੂੰ ਭਜਾ ਦੇ ਸਾਲੇ ਨੂੰ।
ਉਹ ਗੱਲ ਤਾਂ ਸੁਣ ਲਾ ਖੜ ਕੇ।
ਕੀ ਗੱਲ ਕਰੇਗਾ ਦੱਸ?
ਉਹ ਇਹ ਤੋਂ ਨੀਰਾ ਚਾਰਾ ਕਰਾਇਆ ਕਰਾਂਗੇ, ਗੋਹਾ ਮੂਹਾ ਚੱਕੂਗੇ, ਸਾਰਾ ਕੰਮ ਕਰੂ।
ਉਹ ਸਾਲਿਆ ਉਹ ਕੁਛ ਨਹੀਂ ਕਰਦਾ ਹੁੰਦਾ ਇਹੋ ਜਿਹਾ।
ਉਹ ਮੈਂ ਆਪੇ ਕਰਾ ਲੂੰ, ਤੇਰਾ ਤਾਂ ਯਾਰ ਬਹੁਤ ਦਿਮਾਗ ਘੱਟ ਆ, ਤੂੰ ਆ ਜਾ ਅੰਦਰ, ਖਾ ਲੈਣ ਦੇ ਰੋਟੀ ਉਹਨੂੰ। ਆ ਜਾ ਭੱਜਿਆ। ਉਹ ਸਰੀਰ ਤਾਂ ਤੇਰਾ ਬਹੁਤ ਤਕੜਾ
ਹੂੰ
ਆ, ਚੱਕ ਸਕਦਾ?
ਚੱਕੂ ਨੂੰ ਕਾ ਚੱਕ ਨੂੰ
ਇੱਕ ਰੋਟੀ ਹੋਰ ਦਊਂ ਤੈਨੂੰ ਫਿਰ।
ਪੱਕਾ ਦੇਗਾ?
ਹਾਂ ਤੈਨੂੰ ਇੱਕ ਰੋਟੀ ਦਊਂਗਾ।
ਚੱਕ ਦੂੰ, ਇੱਕ ਰੋਟੀ ਦੇ ਦੇ ਮੈਨੂੰ।
ਬਸ ਠੀਕ ਆ, ਆ ਜਾ ਚੱਕ।
ਹਾਂ ਚੱਕ ਦੂੰ ਮੈਂ, ਖਾ ਆ ਖਾ ਲਾਂ।
ਆ ਖਾ ਲਾ, ਆ ਖਾ ਲਾ, ਖਾ ਲਾ।
ਆ ਮੇਰਾ ਸਮਾਨ ਨਾ।
ਲੈ ਆ, ਇਹ ਮੈਨੂੰ ਫੜਾ ਦੇ,
ਹਾਂ ਇਹ ਨਾ ਮੇਰਾ ਉੱਤੇ ਢਾਲੀ ਸਾਂਭ ਕੇ।
ਇਹ ਮੈਂ ਤੇਰਾ ਧਰ ਦੇਣਾ।
ਆ ਚੱਕ ਨਾ ਫਿਰ ਇੱਕ ਮਿੰਟ ਚੱਕਾਂ।
ਛੱਡ ਦੇ ਰੇ। ਓਏ ਟੋਕਾ ਕਰੇਗਾ ਹੁਣ?
ਪਹਿਲਾਂ ਰੋਟੀ ਦੇ, ਇਹਦੀ ਰੋਟੀ ਦੇ ਪਹਿਲਾਂ।
ਫਿਰ ਤੈਨੂੰ ਦੋ ਰੋਟੀਆਂ ਲਊਂਗਾ।
ਮੈਂ ਨਹੀਂ, ਪਹਿਲਾਂ ਇਹਦੀ ਦੇ ਮੈਨੂੰ।
ਉਹ ਨਹੀਂ, ਤੈਨੂੰ ਲਿਆ ਕੇ ਦੇਣਾ ਦੋ।
ਉਹ ਮੇਰੇ ਸਾਲੇ ਦੇ ਆ ਪਾਗਲਾ, ਓਏ ਰੋਟੀਆਂ ਤੋਂ ਤਾਂ ਆਪਾਂ ਹੀ ਔਖੇ ਆ, ਐਂ ਤਾਂ ਇਹ ਬਹੁਤ ਰੋਟੀਆਂ ਖਾ ਜਾਇਆ ਕਰੂ।
ਉਹ ਕੁਛ ਨਹੀਂ ਹੁੰਦਾ ਬਾਈ, ਰੋਟੀ ਦਾ ਤਾਂ ਦਾਨ ਹੁੰਦਾ।
ਉਹ ਚੁੱਪ ਓਏ ਤੂੰ। ਉਹ ਗੱਲ ਸੁਣ ਮੇਰੀ, ਉਹ ਰੋਟੀ ਦਾ ਡਾਕਟਰ ਵੀ ਬੰਦ ਕਰਦੇ ਨੇ, ਉਹ ਸਰੀਰ ਖਰਾਬ ਹੁੰਦਾ ਰੋਟੀ ਨਾਲ, ਮਾੜਾ ਹੋ ਜਾਏਗਾ ਸਾਲਿਆ। ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਬਾਹਰੇ ਚੱਲ, ਟੋਕਾ ਇਹ ਆਪੇ ਕਰ ਲੂ। ਗੋਹਾ ਚੱਕ ਦੇ, ਮੈਂ ਤੈਨੂੰ ਗਾਜਰਾਂ ਖਵਾਉਂਗਾ।
ਹਾਂ
ਉਹ ਬਾਈ ਕਰਾ ਲੈਂਦੇ ਟੋਕਾ ਯਾਰ।
ਹਾਂ ਉਹ ਚੁੱਪ ਓਏ, ਉਹ ਗਾਜਰ ਦੇਖ ਕਿੰਨੀ ਸਵਾਦ ਤੀ, ਮਿੱਠੀ ਪਈ ਤੀ ਕਿ ਨਾ?
ਹਾਂ
ਬਸ ਦੇਖੀ, ਨਾਲੇ ਫਿਰ ਤੂੰ ਤਕੜਾ ਹੋ ਜਾਏਗਾ।
ਚੱਲ ਫਿਰ ਚੱਲ ਚੱਲੀਏ।
ਹਾਂ ਚੱਲ ਆ ਜਾ।
ਓਏ ਉਰੀ ਆ ਜਾ ਉਰੀ।
ਮੈਂ ਮੈਂ ਇਹਦੇ ਨਾਲ ਜਾ।
ਇਸੇ ਤਰ੍ਹਾਂ ਇਸ ਦਿਮਾਗੀ ਤੌਰ 'ਤੇ ਪਰੇਸ਼ਾਨ ਵੀਰ ਨੂੰ ਬੰਦੀ ਬਣਾ ਲਿਆ ਜਾਂਦਾ ਹੈ ਅਤੇ ਉਸ ਉੱਪਰ ਜ਼ੁਲਮ ਕੀਤਾ ਜਾਂਦਾ ਹੈ। ਸਿਰਫ ਰੋਟੀ ਦੇ ਬਦਲੇ ਉਹ ਤੋਂ ਸਾਰਾ ਕੰਮ ਕਰਵਾਇਆ ਜਾਂਦਾ ਹੈ। ਇਸ ਤਰ੍ਹਾਂ ਦੇ ਜ਼ੁਲਮ ਅਤੇ ਤਸ਼ੱਦਦ ਦੇ ਨਾਲ ਉਹ ਵੀਰ ਠੀਕ ਹੋਣ ਦੀ ਬਜਾਏ ਹੋਰ ਮੈਂਟਲ ਸਟਰੈਸ ਦੇ ਵਿੱਚ ਚਲਾ ਜਾਂਦਾ ਹੈ ਅਤੇ ਦਿਮਾਗੀ ਤੌਰ 'ਤੇ ਪਰੇਸ਼ਾਨ ਰਹਿੰਦਾ ਹੈ। ਇਸ ਤਰ੍ਹਾਂ ਦੇ ਬਹੁਤ ਵੀਰ ਹਨ ਜੋ ਕਿ ਹਰ ਪਿੰਡ ਦੇ ਵਿੱਚ ਬੰਦੀ ਬਣਾਏ ਗਏ ਹਨ, ਪਰ ਕੋਈ ਵੀ ਬੋਲਣਾ ਨਹੀਂ ਚਾਹੁੰਦਾ। ਅਗਲਾ ਸੋਚਦਾ ਹੈ ਕਿ ਆਪਾਂ ਕੀ ਲੈਣਾ। ਕਿਉਂ ਨਹੀਂ ਲੈਣਾ ਵੀਰੋ? ਇਹਨਾਂ ਨੂੰ ਵੀ ਜ਼ਿੰਦਗੀ ਜਿਊਣ ਦਾ ਪੂਰਾ ਹੱਕ ਹੈ।
ਉਹ ਆ ਤਾਂ ਸਾਲਾ ਨਜ਼ਾਰਾ ਹੀ ਆ ਗਿਆ, ਫਰੀ ਦਾ ਸੀਰੀ ਮਿਲ ਗਿਆ। ਨਾ ਸਾਲਾ ਜਾਵੇ ਕਿਤੇ, ਨਾ ਆਵੇ, ਨਾ ਕੋਈ ਪੈਸਾ ਦੇਣਾ। ਉਹ ਆ ਉਰੇ ਕੀ ਕਰਦਾ ਬੈਠਾ, ਕੀ ਕਰਦਾ ਇੱਥੇ?
ਬੋਤਲ ਭਰਦਾ,
ਉਹ ਸਾਲਿਆ ਇਹਦਾ ਕੀ ਕਰੇਗਾ?
ਘਰ ਨੂੰ ਲੈ ਕੇ ਜਾਊਂ।
ਉਹ ਡੰਗਰ ਬੰਨ ਤੇ ਤਾਂ ਟਾਈਮ ਸਿਰ,
ਡੰਗਰ ਤਾਂ ਅੱਜ ਸਾਰੇ ਖੋਲ ਤੇ
ਉਹ ਭਜਾ ਤਾਂ ਨਹੀਂ ਦਿੱਤੇ?
ਭੱਜ ਗਏ।
ਉਹ ਤੇਰੀ ਉਹ ਭੈਣ ਦੀ, ਉਹ ਤੈਨੂੰ ਤੈਨੂੰ ਸਾਲਿਆ ਮੈਂ ਕੀ ਕਹਿ ਕੇ ਗਿਆ ਤੀ, ਕੀ ਕਹਿ ਕੇ ਗਿਆ ਤੀ ਤੈਨੂੰ?
ਮਾਰ ਬਾਈ ਮਾਰ ਇਹਦੇ, ਹੋਰ ਸੱਟ ਸਾਲੇ ਦੇ।
ਤੇਰੀ ਉਹ ਭੈਣ ਦੀ,
ਮਾਨਾ ਵੀ ਮਾਨਾ
ਮੇਰੇ ਸਾਲੇ ਦੇ ਆ, ਤੈਨੂੰ ਕੰਮ ਲਾ ਕੇ ਗਏ ਤੇ।
ਮਾਨਾ ਵੀ ਮਾਨਾ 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 ਵੀ ਮੇਰੇ
ਉਹ ਬਸ ਬਾਈ ਮਰ ਜੂ,
ਉਹ ਮਰਨ ਨੂੰ ਕਿਧਰੇ ਨਹੀਂ ਸਾਲੇ ਨੂੰ ਕੁਛ ਹੁੰਦਾ।
ਮਾਨਾ। ਮੈਂ ਰੋਟੀ ਨਹੀਂ ਖਾਂਦਾ, ਮੈਂ ਰੋਟੀ ਨਹੀਂ ਖਾਂਦਾ।
ਬਸ ਬਸ ਛੱਡ ਦੇ।
ਮਾਰਨਾ
ਆ ਜਾ ਆ ਜਾ ਆ ਜਾ ਚੱਲੀਏ, ਆ ਜਾ ਆਪਾਂ ਚੱਲੀਏ,
ਚੱਲ ਸਾਲਿਆ ਘਰੇ,
ਮਾਰਨਾ ਮਾਰਨਾ ਮੇਰਾ, ਮੈਂ ਰੋਟੀ ਨਹੀਂ ਖਾਂਦਾ।
ਆ ਜਾ ਚੱਲੀਏ ਆਪਾਂ, ਚੱਲ ਚੱਲ ਆ ਜਾ
ਇਹਨੂੰ ਬੰਦ ਕਰ ਸਾਲੇ ਨੂੰ ਲਿਜਾ ਕੇ।
ਆ ਜਾ ਆ ਜਾ। ਉਹ ਆ ਜਾ ਬੋਤਲ
ਮਾਰਨਾ
ਮੇਰੇ ਆ ਸਾਲਿਆ,
ਸਾਲਿਆ ਪੀ ਜਾ।
ਮਾਰਨਾ।
ਸਾਲਿਆ
ਉਹ ਬਸ ਆ, ਕਿਉਂ ਮਾਰੀ ਜਾਂਦਾ ਵਿਚਾਰੇ ਨੂੰ?
ਇਹਨੂੰ ਮੇਰੇ ਸਾਲੇ ਦੇ ਨੂੰ ਇੱਥੇ ਬੰਦ ਕਰ। ਨਾਲੇ ਮੇਰੀ ਗੱਲ ਸੁਣ ਲੈ, ਇਹਨੂੰ ਕੱਢ ਕੁੱਢ ਨਾ ਦੇਈਂ। ਲੰਬਾ ਲਿਆ ਜਾ ਕੇ ਰੱਸਾ, ਸਾਲੇ ਨੂੰ ਓਨਾ ਕੇ ਲੰਬਾ ਛੱਡਿਆ ਕਰਨਾ ਜਿੱਥੇ ਤੱਕ ਕੰਮ ਕਰਨਾ ਇਹਨੇ।
ਕੋਈ ਨਾ ਬਾਈ ਕੋਈ ਨਾ।
ਬਥੇਰਾ ਤਰਸ ਕਰ ਲਿਆ ਇਹਦਾ। ਨਾਲੇ ਰੋਟੀਆਂ ਘਟਾ ਦੇ ਦੀਆਂ, ਸਾਲਾ ਪਲਿਆ ਪਿਆ ਖਾ ਖਾ। ਚੱਲ ਅੰਦਰ ਮੇਰੇ ਸਾਲੇ ਦਾ,
ਵੀਰੇ ਕੱਢ ਲੈ ਮੈਨੂੰ, ਮੁੱਕੇ ਠੁੰਗਾ ਮਾਰਨਗੇ ਮੇਰੇ,
ਕਿਧਰੇ ਨਹੀਂ ਤੇਰੇ ਠੁੰਗਾ ਮਾਰਦੇ, ਇੱਥੇ ਹੀ ਲੋਟ ਆਏਗਾ ਤੂੰ।
ਮੈਨੂੰ ਡਰ ਲੱਗਦਾ।
ਕੋਈ ਨਾ ਸਾਲਿਆ, ਤੈਨੂੰ ਹੁਣ ਤੜਕੇ ਹੀ ਕੱਢਾਂਗੇ ਗੋਹਾ ਚੱਕਣ ਵੇਲੇ। ਬੈਠ ਇੱਥੇ ਹੀ।
ਬੀਬੀ, ਡਰ ਲੱਗਦਾ ਮੈਨੂੰ ਇੱਥੇ, ਕੁੱਟਦੇ ਨਾ ਮੈਨੂੰ। ਮੇਰੇ ਬਾਲ ਵੀ ਪੱਟੇ ਅੱਜ, ਨਾਲੇ ਮੇਰੇ ਥੱਪੜ ਮਾਰੇ। ਬੀਬੀ, ਰੱਬ, ਮੈਨੂੰ ਲੈ ਜਾ, ਮੈਨੂੰ ਲੈ ਜਾ ਬਾਪਾ, ਮੈਨੂੰ ਕੁੱਟਦੇ ਨੇ, ਮੈਨੂੰ ਲਾਠੀ ਨਹੀਂ ਦਿੰਦੇ ਹੈਗੇ। ਮੈਂ ਤਾਂ ਇੰਨਾ ਕੰਮ ਕਰਾਉਂਦੇ ਨੇ, ਭੁੱਖਾ ਰੱਖਦੇ ਮੈਨੂੰ ਬਾਪੂ।
ਕਣਕ ਨੂੰ ਲਾਸਟ ਪਾਣੀ ਹੁਣ ਦੇ ਉਹ ਦਈਏ। ਚੱਲ ਮੌਸਮ ਜਿਹਾ ਖਰਾਬ ਲੱਗਦਾ, ਦੋ ਕੁ ਦਿਨ ਦੇਖਦੇ ਆਂ, ਫਿਰ ਦੇ ਦਾਂਗੇ।
ਕੱਟ ਦੋ, ਮੈਨੂੰ ਡਰ ਲੱਗਦਾ।
ਇਹ ਸਾਲੀਆਂ ਬਾਜਾਂ ਜੀਆਂ ਕਿੱਥੋਂ ਆਈ ਜਾਂਦੀਆਂ ਨੇ? ਉਹ ਤੇਰੀ ਭੈਣ ਨੂੰ, ਉਹ ਖੁੱਡੇ 'ਚ ਬੰਦਾ ਬੰਦ ਕਰੀ ਬੈਠੇ ਨੇ। ਉਹ ਬਾਈ, ਉਹ ਕੀ ਹੋ ਗਿਆ, ਇੱਥੇ ਕਾਹਦੇ ਬੈਠਾ?
ਵੀਰੇ, ਮੈਨੂੰ ਬਾਹਰ ਕੱਢ ਦੋ।
ਉਹ ਕੱਢਦਾ ਕੱਢਦਾ, ਕੋਈ ਨਹੀਂ ਆਉਣਾ, ਉਧਰ ਦੀ ਆਉਣਾ।
ਵੀਰੇ, ਮੈਨੂੰ ਬਾਹਰ ਕੱਢ ਲੋ। ਵੀਰੇ, ਮੈਨੂੰ ਬਾਹਰ ਕੁੱਟਦੇ ਨੇ, ਮੈਨੂੰ ਮੈਨੂੰ ਬਚਾ ਲਓ।
ਓਏ ਆ ਗਿਆ ਆ ਗਿਆ, ਖੜ ਜਾ ਦੋ ਮਿੰਟ, ਖੋਲਦਾ ਬਾਹਰ ਮੈਂ। ਉਹ ਸਾਲੇ ਕਿਵੇਂ ਜਾਨਵਰਾਂ ਵਾਲੇ ਖੁੱਡੇ 'ਚ ਬੰਦੇ ਨੂੰ ਬੰਦ ਕਰੀ ਬੈਠੇ ਨੇ ਇਹ, ਇਹਨਾਂ ਨੂੰ ਸਾਲਿਆਂ ਨੂੰ ਸ਼ਰਮ ਨਹੀਂ ਆਉਂਦੀ। ਉਹ ਆ ਜਾ ਆ ਜਾ ਬਾਹਰ ਆ ਜਾ, ਉਹ ਆ ਜਾ ਆ ਜਾ, ਨਿਕਲਿਆ ਬਾਹਰ। ਉਹ ਕੀ ਹੋ ਗਿਆ, ਇੱਥੇ ਕਾਹਦੇ ਬੈਠਾ ਤੀ?
ਮੈਨੂੰ ਕੁੱਟਦੇ ਨੇ,
ਕੌਣ ਕੁੱਟਦਾ ਤੈਨੂੰ?
ਉਹ ਕੁੱਟਦੇ ਨੇ, ਮੈਨੂੰ ਕੁੱਟਦੇ ਨੇ,
ਉਹ ਆ ਜਾ ਆ ਜਾ, ਕੋਈ ਨਹੀਂ, ਆ ਜਾ ਤੂੰ। ਉਹ ਕੌਣ ਕੁੱਟਦਾ ਤੈਨੂੰ? ਕੋਈ ਨਹੀਂ ਕੁੱਟਦਾ ਹੈਗਾ, ਕੋਈ ਨਹੀਂ।
ਉਹ ਤੈਂ ਕਿਉਂ ਖੋਲਤਾ ਇਹ?
ਉਹ ਕੀ ਹੋ ਗਿਆ, ਤੁਸੀਂ ਯਾਰ ਮੁਰਗੇ ਵਾਲੇ ਖੁੱਡੇ 'ਚ ਇਹਨੂੰ ਬੰਦ ਕਰੀ ਬੈਠੇ ਹੋ,
ਫਿਰ ਤੈਨੂੰ ਕੀ ਹੁੰਦਾ? ਸਾਡਾ ਰੱਖਿਆ ਵਾ ਇਹ, ਤਾਂ ਬੰਦ ਕਰਿਆ।
ਤੁਸੀਂ ਤਨਖਾਹ ਦਿੰਦੇ ਹੋ ਇਹਨੂੰ?
ਆਹੋ ਦਿੰਨੇ ਆ, ਚਲੋ ਅੰਦਰ।
ਉਹ ਨਹੀਂ ਨਹੀਂ, ਵਿੱਚ ਨਹੀਂ ਯਾਰ ਬੰਦ ਕਰਨਾ ਹੈਗਾ, ਕਮਾਲ ਕਰਦਾ ਤੂੰ।
ਉਹ ਤੂੰ ਮੇਰੀ ਗੱਲ ਸੁਣ ਲੈ, ਉਹ ਸਾਡਾ ਘਰ ਆ ਇਹ, ਉਰੇ ਖੜ ਕੇ ਨਾ ਬੋਲ, ਲੰਘ ਜਾ ਉਰੋਂ।
ਉਹ ਮੁਰਗੇ ਖਾ ਜਾਣਗੇ ਇਹਨੂੰ, ਵਿਚਾਰਾ ਚੰਘਿਆੜਾ ਮਾਰਦਾ ਅੰਦਰ, ਮੈਂ ਉੱਥੋਂ ਸੁਣ ਕੇ ਆਇਆ ਯਾਰ ਇਹਦੀਆਂ ਚੰਘਿਆੜਾ।
ਉਹ ਤੂੰ ਕੰਮ ਕਰ ਆਪਦਾ, ਲੰਘ ਜਾ ਉਰੋਂ।
ਮੈਨੂੰ ਕੁੱਟਦੇ ਵੀਰੇ, ਵੀਰੇ।
ਆ ਲੈ ਜਾ ਕਹੀ ਜੀ ਆਪਦੀ, ਚੱਲ ਚੱਲ ਤੂੰ ਅੰਦਰ। ਮੇਰੇ ਆ ਸਾਲਿਆ, ਤੇਰੇ ਮੂੰਹ 'ਚ ਮੈਨੂੰ ਰੁਮਾਲ ਸੁੱਟਣਾ ਪਊ। ਚੱਲ ਅੰਦਰ।
ਸਾਲੇ ਕਰਦੇ ਤਾਂ ਮਾੜੀ ਹੋਣੇ ਬੰਦੇ ਨਾਲ। ਚੱਲ ਕੋਈ ਨਹੀਂ, ਦੇਖਦੇ ਆਂ, ਕਰਦੇ ਆਂ ਕੁਛ।
ਉਹ ਲੀਰ ਲਿਆ ਓਏ, ਇਹਦੇ ਮੂੰਹ 'ਚ ਸੁੱਟੀਏ ਸਾਲੇ ਦੇ, ਸਾਲਾ ਉਹ ਤੱਕ ਸੁਣਦਾ ਗਾਹ ਪਾਉਂਦਾ।
ਆਹ ਦੇਖ ਬਾਈ, ਪਾਲ ਬਾਈ ਕਿੰਨਾ ਵਧੀਆ ਕੰਮ ਕਰ ਰਿਹਾ। ਆਹ ਜਿਹੜਾ ਹੂੰ ਇਹ ਲੋਕ ਜਿਹੜੇ ਵਿਚਾਰੇ ਮਾੜੇ ਮੋਟੇ ਅਪਸੈਟ ਨੇ ਕਿ ਨਾ, ਉਹਨਾਂ ਤੋਂ ਕੁੱਟ-ਕੁੱਟ ਕੇ ਕੰਮ ਕਰਾ ਰਹੇ ਦੀ।
ਹੋਰ ਚਾਚਾ, ਇਹ ਤਾਂ ਵਧੀਆ ਕਰਦਾ ਕੰਮ ਬੰਦਾ। ਹੂੰ ਹੂੰ ਹਾਂ ਹਾਂ, ਮੈਨੂੰ ਲੱਗਦਾ ਬਾਈ ਛਡਾਉਂਦਾ ਹਨਾ ਉਹਨਾਂ ਨੂੰ।
ਹਾਂ, ਉਹਨਾਂ ਨੂੰ ਬਾਈ ਛਡਾ ਕੇ ਲਿਆਉਂਦਾ। ਹਾਂ
ਹੂੰ। ਉਹ ਯਾਰ ਚਾਚਾ, ਮੇਰੇ ਤਾਂ ਦਿਮਾਗ 'ਚ ਨਹੀਂ ਆਈ ਗੱਲ, ਉਹ ਆਪਣੇ ਗਵਾਂਢੀ ਨਹੀਂ ਹੈਗੇ ਖੇਤ ਵਾਲੇ, ਉਹ ਸਾਲੇ ਬੰਦਾ ਬੰਦ ਕਰੀ ਬੈਠੇ ਨੇ ਮੁਰਗਿਆਂ ਵਾਲੇ ਖੁੱਡੇ 'ਚ।
ਹਾਂ।
ਉਹ ਵੀ ਵਿਚਾਰਾ ਅਪਸੈਟ ਜਿਹਾ ਹੀ ਲੱਗਦਾ ਮੈਨੂੰ।
ਫੇਰ ਬਾਈ ਦਾ ਨੰਬਰ ਲੈ ਕੇ ਬਾਈ ਨੂੰ ਫੋਨ ਕਰੋ, ਬਾਈ ਨੂੰ ਵੀ ਆ ਕੇ ਛਡਾ ਕੇ ਲੈ ਕੇ ਜਾ।
ਹੋਰ ਯਾਰ, ਉਹ ਤਾਂ ਚਾਚਾ ਉਹਦੇ ਤੇ ਬਹੁਤ ਅੱਤਿਆਚਾਰ ਕਰਦੇ ਨੇ, ਉਹਨੂੰ ਕੁੱਟਦੇ ਨੇ। ਮੈਂ ਉਹਨਾਂ ਨੂੰ ਕਿਹਾ ਤੀ, ਮੇਰੇ ਤਾਂ ਪਤੰਦਰ ਗਲ ਪੈ ਗਏ ਉਹ।
ਨਾ ਫਿਰ ਬਾਈ ਨੂੰ ਫੋਨ ਕਰ, ਬਾਈ ਆਪੇ ਛਡਾ ਕੇ ਲੈ ਜਾਊ ਪਾਲ।
ਤੂੰ ਚਾਚਾ ਨੰਬਰ ਲੈ ਤੂੰ, ਆਪਾਂ ਫੋਨ ਕਰਦੇ ਆਂ।
ਹਾਂ, ਆਪਾਂ ਫੋਨ ਕਰ ਬਾਈ ਨੂੰ, ਆਪੇ ਛਡਾ ਕੇ ਲੈ ਜਾਊਗਾ।
ਹੂੰ। ਉਹ ਚਾਚਾ ਮੈਂ ਤਾਂ ਉਹਨਾਂ ਨੂੰ ਕਿਹਾ ਤੀ ਇੱਕ ਦਿਨ, ਚੰਘਿਆੜਾ ਮਾਰਦਾ ਤੀ ਵਿਚਾਰਾ ਖੁੱਡੇ 'ਚ ਬੈਠਾ, ਮੈਂ ਪਾਣੀ ਦੇਖਣ ਗਿਆ ਹੋਇਆ ਤੀ।
ਹਾਂ। ਹਾਂ।
ਹੋਰ ਉਹਦਾ ਵਿਚਾਰਾ ਚੰਘਿਆੜਾ ਮਾਰੇ ਮੈਨੂੰ ਦੇਖ ਦੇਖ ਕੇ, ਮੈਂ ਬਾਹਰ ਕੱਢ ਲਿਆ ਤੀ ਉਹ।
ਅੱਛਾ।
ਉਹ ਆ ਗਿਆ ਉਹਨਾਂ ਦਾ ਉਹ ਕੀ ਨਾਮ ਆ ਉਹਦਾ, ਬੌਲਾ ਜਿਹਾ, ਉਹ ਤਾਂ ਆ ਕੇ ਮੇਰੇ ਗਲੇ ਪੈ ਗਿਆ। ਉਹ ਕਹਿੰਦਾ ਤੂੰ ਕੀ ਲੱਗਦਾ ਬੰਦੇ ਦਾ। ਹੁਣ ਮੈਂ ਦੱਸ ਕੀ ਕਰਾਂ?
ਬੰਦਾ ਕਹ ਬੰਦੇ ਦਾ ਯਾਰ ਆਏ ਨਾ ਕੁੱਟ- ਕੁੱਟੋ ਨਾ ਇਹਨੂੰ।
ਹੋਰ ਉਹਨੂੰ ਤਾਂ ਵਿਚਾਰੇ ਨੂੰ ਬਹੁਤ ਕੁੱਟਦੇ ਨੇ, ਸਾਰੀ ਦਿਹਾੜੀ ਕੰਮ ਕਰਾਈ ਜਾਂਦੇ ਨੇ। ਪਹਿਲਾਂ ਮੈਨੂੰ ਐਂ ਤੀ ਮੈਂ ਸੀਰੀ ਰੱਖਿਆ ਹੋਇਆ ਉਹਨਾਂ ਦਾ।
ਤੂੰ ਬਾਈ ਦਾ ਨੰਬਰ ਲੈ ਕੇ ਬਾਈ ਨੂੰ ਫੋਨ ਕਰ।
ਚਾਚਾ ਨੰਬਰ ਦੇ ਮੈਨੂੰ ਮਾੜਾ ਜਿਹਾ, ਆਪਾਂ ਫੋਨ ਕਰ ਦਾਂਗੇ ਪਾਲ ਬਾਈ ਨੂੰ।
ਹਮ, ਨੰਬਰ ਆ ਦੇਖ,
ਮੈਂ ਲਾਉਣਾ।
ਆਹ ਨੰਬਰ ਆ ਲੈ, ਦੇਖ ਲੈ।
ਜਾਂਦੀ ਆ ਰਿੰਗ।
ਜਾਂਦੀ ਆ ਕਰ ਬਾਈ ਨੂੰ, ਕਿਤੇ ਬਾਈ ਉਰਾਂ ਪਰਾਂ ਵੀ ਗਿਆ ਹੋ ਹੋ ਸਕਦਾ ਕਿ ਨਾ।
ਹੈਲੋ ਬਾਈ, ਸਤਿ ਸ਼੍ਰੀ ਅਕਾਲ ਬਾਈ, ਲਚਕਾਣੀ ਤੋਂ ਬੋਲਦੇ ਹੋ ਪਾਲ ਬਾਈ? ਹਾਂਜੀ ਹਾਂਜੀ ਬਾਈ ਜੀ, ਅਸੀਂ ਤੁਹਾਡੀਆਂ ਵੀਡੀਓ ਦੇਖ ਰਹੇ ਤੇ ਤੁਸੀਂ ਬਹੁਤ ਦਾਨ ਪੁੰਨ ਦਾ ਕੰਮ ਕਰਦੇ ਹੋ। ਹਾਂਜੀ ਹਾਂਜੀ ਬਾਈ, ਆਪਣੇ ਵੀ ਪਿੰਡ ਨਾ ਇੱਕ ਬੰਦਿਆਂ ਦਾ ਮਤਲਬ ਅਪਸੈਟ ਜਿਹਾ ਵਿਚਾਰਾ, ਉਹ ਬੰਦਕ ਬਣਾ ਕੇ ਰੱਖਿਆ ਹੋਇਆ, ਉਹਨੂੰ ਮੁਰਗਿਆਂ ਵਾਲੇ ਖੁੱਡੇ 'ਚ ਬੰਦ ਕਰਿਆ ਵਾ। ਨਹੀਂ ਬਾਈ, ਕੋਸ਼ਿਸ਼ ਤਾਂ ਅਸੀਂ ਵੀ ਕੀਤੀ ਸੀ, ਉਹਨੂੰ ਮੈਂ ਕੱਢ ਲਿਆ ਸੀਗਾ ਬਾਹਰ, ਉਹ ਆ ਕੇ ਮੇਰੇ ਨਾਲ ਲੜਨ ਲੱਗ ਗਏ। ਹੁਣ ਮੈਂ ਦੱਸੋ ਕੀ ਕਰਾਂ? ਹਾਂਜੀ ਕੋਈ ਨਹੀਂ, ਮੈਂ ਤੁਹਾਨੂੰ ਵੀਡੀਓ ਬਣਾ ਕੇ ਸੈਂਡ ਕਰ ਦਾਂ ਅਤੇ ਐਡਰੈਸ ਵੀ ਭੇਜ ਦਾਂ। ਹਾਂਜੀ ਬਾਈ ਜੀ, ਉਹ ਵਿਚਾਰਾ ਬਹੁਤ ਜ਼ਿਆਦਾ ਦੁਖੀ ਆ, ਉਹ ਵਿਚਾਰਾ ਨਹਾਤਾ ਵੀ ਨਹੀਂ ਹੋਣਾ, ਪਤਾ ਨਹੀਂ ਕਿੰਨੇ ਕੁ ਟਾਈਮ ਦਾ ਨਹਾਤਾ ਵਾ, ਉਹਦੀ ਹੈਲਪ ਕਰ ਦਿਓ ਪਲੀਜ਼। ਹਾਂਜੀ ਮੈਂ ਹੁਣੇ ਭੇਜਦਾ ਤੁਹਾਨੂੰ। ਹਾਂਜੀ ਠੀਕ ਹੈ ਜੀ, ਓਕੇ। ਚਾਚਾ ਬਾਈ ਕਹਿੰਦਾ ਵੀ ਮੈਨੂੰ ਵੀਡੀਓ ਬਣਾ ਕੇ ਭੇਜ ਦਿਓ।
ਬਸ ਫਿਰ ਭੇਜ ਦੇ ਬਣਾ ਕੇ।
ਚੱਲ ਆ ਜਾ, ਆਪਾਂ ਨਾਲੇ ਖੇਤ ਕੰਨੀ ਗੇੜਾ ਮਾਰਿਆ ਉਹਨਾਂ ਨਾਲੇ ਵੀਡੀਓ ਭੇਜ ਦਨੇ ਆ।
ਚੱਲ ਦੇਖ ਚੱਲ।
ਉਹ ਖੋਲਦਾ ਤੈਨੂੰ, ਚੱਲ ਚੱਲ ਉੱਠ ਕੇ ਰਾਂ। ਡੰਗਰਾਂ ਦੀ ਖੁਰਲੀ ਖਾਲੀ ਨਹੀਂ ਹੋਣੀ ਚਾਹੀਦੀ। ਸਿੱਧਾ ਹੋ ਕੇ ਟੋਕਾ ਪਾ ਦੇ, ਨਾਲੇ ਫਿਰ ਚੱਕ ਦੇ ਗੋਹਾ। ਚੱਲ ਭੱਜ। ਸਾਲਾ ਕਿਵੇਂ ਤੁਰਦਾ ਹੈ? ਤੁਰ ਪੈ ਛੇਤੀ ਸਾਲਿਆ, ਲੱਤਾਂ ਟੁੱਟੀਆਂ ਵੀਆਂ ਨੇ। ਟੋਕਰਾ ਭਰ ਛੇਤੀ। ਆ ਫੜ ਲੈ ਤੰਗਲੀ, ਇਹਦੇ ਨਾਲ ਇਹਦੇ ਨਾਲ ਪਾ ਲੈ ਇਹਦੇ ਸਾਲੇ ਦਾ।